ਅਕਤੂਬਰ ਮਹੀਨੇ ਦੀ ਗੱਲ ਹੈ, ਅਸੀਂ ਇਹ ਵਾਹਗਾ ਬਾਰਡਰ ਦੇ ਰਾਹੀਂ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਮੁਬਾਰਕ ਸਥਾਨ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਨੂੰ ਗਏ, ਉੱਥੋਂ ਦੇ ਗੁਰਦੁਆਰਿਆਂ ਦੇ ਦਰਸ਼ਨ ਕਰਨ, ਗੁਰਧਾਮਾਂ ਦੇ ਦਰਸ਼ਨ ਕਰਨ, ਤਾਂ ਬਾਰਡਰ ਦੇ ਉਸ ਪਾਰ ਬਹੁਤ ਸਾਰੇ ਸਾਡੇ ਸਥਾਨ, ਜਿਵੇਂ ਆ ਬਾਰਡਰ ਦੇ ਨੇੜੇ ਹੈ, ਸੱਚੇ ਪਾਤਸ਼ਾਹ ਦਾ ਸਥਾਨ ਹੈ, ਸੰਗਤਾਂ ਨੇ ਬਹੁਤ ਸੋਹਣੇ ਪ੍ਰਬੰਧ ਕੀਤੇ ਨੇ, ਆਲੀਸ਼ਾਨ ਸਾਡੇ ਸਤਿਗੁਰੂ ਦਾ ਦਰਬਾਰ ਹੈ। ਪਰ ਜਦੋਂ ਬਾਰਡਰ ਦੇ ਉਸ ਪਾਰ ਗਏ ਤੇ ਕੁਝ ਸਥਾਨ ਸਾਡੇ ਉਹ ਵੀ ਨੇ ਜਿਹੜੇ ਸਾਨੂੰ ਸਿੱਖਾਂ ਨੂੰ ਆਵਾਜ਼ਾਂ ਮਾਰਦੇ ਨੇ, ਅਸੀਂ ਇੱਥੇ ਹੀ ਹਾਂ, ਤੁਸੀਂ ਜ਼ਰੂਰ ਆਓ। ਜਦੋਂ ਮੈਂ ਬਾਰਡਰ ਲੰਘਿਆ ਤੇ ਅੱਜ ਦੁਬਾਰਾ ਬਾਰਡਰ ਤੇ ਆਇਆ ਤਾਂ ਮੇਰੇ ਜ਼ਿਹਨ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ, ਉਹਨਾਂ ਦੇ ਹੋਰ ਸਥਾਨ ਉਹ ਘੁੰਮ ਰਹੇ ਸਨ ਕਿ ਜੇ ਕਿਤੇ ਸੰਤਾਲੀ ਦੀ ਲੀਕ ਨਾ ਖਿੱਚੀ ਜਾਂਦੀ ਤਾਂ ਜਿਵੇਂ ਅੱਜ ਅਸੀਂ ਇੱਥੇ ਬੈਠੇ ਆ, ਇਸੇ ਤਰ੍ਹਾਂ ਪਰਲੇ ਪਾਸੇ ਬੈਠੇ ਹਾਂ। ਇਹ ਸਾਡਾ ਦਰਦ ਹੈ ਕਿ ਅਸੀਂ ਆਪਣੇ ਗੁਰਦੁਆਰਿਆਂ, ਗੁਰਧਾਮਾਂ ਦੇ ਦਰਸ਼ਨਾਂ ਲਈ ਤਰਸਦੇ ਆ। ਇੱਕ ਦਿਨ ਸਾਡਾ ਗੁਰੂ ਮਿਹਰ ਜ਼ਰੂਰ ਕਰੇਗਾ, ਅਸੀਂ ਉਹਨਾਂ ਅਸਥਾਨਾਂ ਦੇ ਵੀ ਖੁੱਲ੍ਹੇ ਦਰਸ਼ਨ ਦੀਦਾਰ ਕਰਾਂਗੇ। ਅੱਜ ਇੱਥੇ ਮੀਰੀ ਪੀਰੀ ਦੇ ਮਾਲਕ, ਪੰਜ ਪਿਆਲੇ, ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਗਏ, ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ, ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ, ਵੱਡ ਯੋਧਾ ਬਹੁ ਪਰ ਉਪਕਾਰੀ। ਛੇਵੇਂ ਗੁਰੂ ਨਾਨਕ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪਾਵਨ ਦਿਹਾੜੇ ਨੂੰ ਮਨਾਉਣ ਦੇ ਲਈ ਇੱਥੇ ਬੈਠੇ। ਮੈਂ ਜਦੋਂ ਇਤਿਹਾਸ ਦਾ ਵਿਦਿਆਰਥੀ ਹੋਣ ਦੇ ਨਾਤੇ ਛੇਵੇਂ ਪਾਤਸ਼ਾਹ ਜੀ ਦੇ ਜੀਵਨ ਨੂੰ ਪੜ੍ਹਦਾ ਹਾਂ ਤਾਂ ਸੱਚੇ ਪਾਤਸ਼ਾਹ ਦੇ ਜੀਵਨ ਦੇ ਵਿੱਚੋਂ ਸਾਨੂੰ ਬਹੁਤ ਵੱਡਮੁੱਲੀਆਂ ਸਿੱਖਿਆਵਾਂ ਜਿਹੜੀਆਂ ਨੇ ਉਹ ਪ੍ਰਾਪਤ ਹੁੰਦੀਆਂ, ਖਾਸ ਕਰਕੇ ਉਦੋਂ ਜਦੋਂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਾਹੌਰ ਦੀ ਧਰਤੀ ਤੇ ਸ਼ਾਂਤਮਈ ਰਹਿ ਕੇ ਸ਼ਹਾਦਤ ਪ੍ਰਾਪਤ ਕੀਤੀ। ਸਾਡੀ ਸ਼ਾਂਤੀ ਨੂੰ ਕੋਈ ਐ ਨਾ ਸਮਝ ਲਵੇ ਕਿ ਅਸੀਂ ਕੋਈ ਬੁਜ਼ਦਿਲ ਹਾਂ। ਸੱਚੇ ਪਾਤਸ਼ਾਹ ਨੇ ਗੁਰੂ ਅਰਜਨ ਦੇਵ ਜੀ ਦੇ ਹੁਕਮ ਦੇ ਅਨੁਸਾਰ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਦੋ ਕਿਰਪਾਨਾਂ ਧਾਰਨ ਕੀਤੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਭਗਤੀ ਦੀ, ਇੱਕ ਸ਼ਕਤੀ ਦੀ, ਇੱਕ ਧਰਮ ਦੀ, ਇੱਕ ਰਾਜਨੀਤੀ ਦੀ। ਔਰ ਆਪ ਸਾਡੇ ਗੁਰੂ ਨੇ ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਦੀ ਉਸਾਰੀ ਕਰਵਾ ਕੇ ਉਸ ਵਕਤ ਦੀ ਹਕੂਮਤ ਨੂੰ ਇਹ ਸੁਨੇਹਾ ਦਿੱਤਾ ਕਿ ਸਿੱਖਾਂ ਦਾ ਤਖਤ ਵੱਖਰਾ ਅਤੇ ਵੱਡਾ ਹੈ। ਸਾਡੇ ਲਈ ਸ੍ਰੀ ਅਕਾਲ ਤਖਤ ਸਾਹਿਬ ਹੀ ਸਰਵ ਉੱਚ ਹੈ। ਫੇਰ ਸੱਚੇ ਪਾਤਸ਼ਾਹ ਨੇ ਕੌਮ ਦੇ ਅੰਦਰ ਜੋਸ਼ ਪੈਦਾ ਕਰਨ ਦੇ ਲਈ ਢਾਡੀਆਂ ਦੇ ਕੋਲੋਂ, ਢਾਡੀ ਭਾਈ ਨੱਥਾ ਜੀ, ਢਾਡੀ ਭਾਈ ਅਬਦੁੱਲਾ ਜੀ, ਉਹਨਾਂ ਤੋਂ ਵਾਰਾਂ ਵੀ ਗਵਾਈਆਂ। ਫੇਰ ਵੇਖੋ, ਅੱਜ ਗੱਲ ਤੁਹਾਨੂੰ ਇਹ ਸਧਾਰਨ ਲੱਗਣੀ ਹੈ, ਪਰ ਉਸ ਵੇਲੇ ਇਹ ਬਹੁਤ ਵੱਡੀ ਸੀ। ਜਦੋਂ ਇਸ ਹਿੰਦੁਸਤਾਨ ਦੇ ਵਿੱਚ ਬਹੁਤੇ ਬੰਦੇ ਦਸਤਾਰ ਨਹੀਂ ਸੀ ਸਜਾ ਸਕਦੇ, ਹਥਿਆਰ ਨਹੀਂ ਸੀ ਕੋਲ ਰੱਖ ਸਕਦੇ, ਘੋੜੇ ਦੀ ਸਵਾਰੀ ਨਹੀਂ ਸੀ ਕਰ ਸਕਦੇ, ਗੁਲਾਮ ਲੋਕ। ਸੱਚੇ ਪਾਤਸ਼ਾਹ ਨੇ ਆਖਿਆ, ਜਿਹੜਾ ਮੇਰਾ ਸਿੱਖ ਹੈ, ਜਬ ਹਮਰੇ ਦਰਸ਼ਨ ਕੋ ਆਵੋ, ਹੋਏ ਸੁਚੇਤ ਤਨ ਸ਼ਸਤਰ ਸਜਾਵੋ, ਕਮਰ ਕਸਾ ਕਰ ਦੇਹੋ ਦਿਖਾਈ, ਹਮਰੀ ਖੁਸ਼ੀ ਹੋਏ ਅਧਿਕਾਈ। ਆ ਲਾਡਲੀਆਂ ਫੌਜਾਂ ਬੈਠੀਆਂ ਗੁਰੂ, ਇਹ ਤਿਆਰ ਬਰ ਤਿਆਰ ਫੌਜਾਂ ਛੇਵੇਂ ਪਾਤਸ਼ਾਹ ਦੇ ਸਮੇਂ ਤੋਂ ਹੀ ਇਹ ਜਿਹੜਾ ਕੰਮ ਹੈ ਇਹ ਪ੍ਰਾਰੰਭ ਹੁੰਦਾ। ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਜਦੋਂ ਗਵਾਲੀਅਰ ਦੇ ਕਿਲੇ ਤੋਂ ਬਾਹਰ ਆਏ, ਇਹ ਸਾਡੇ ਵਾਸਤੇ ਬੜੀ ਇੱਕ ਸਿੱਖਿਆਦਾਇਕ, ਪ੍ਰੇਰਣਾ ਵਾਲੀ ਇੱਕ ਸਾਖੀ। ਸੱਚੇ ਪਾਤਸ਼ਾਹ ਦੇ ਨਾਲ ਹੀ ਵਕਤ ਦੇ ਹਾਕਮ ਜਹਾਂਗੀਰ ਨੇ ਸਫ਼ਰ ਤੈਅ ਕੀਤੇ। ਆਗਰੇ ਦੇ ਲਾਗੇ ਇੱਕ ਪਾਸੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਦਾ ਤੰਬੂ ਲੱਗਾ, ਇੱਕ ਪਾਸੇ ਜਹਾਂਗੀਰ ਦਾ ਲੱਗਾ। ਇਲਾਕੇ ਦਾ ਇੱਕ ਸਿੱਖ ਵਾ ਗਰੀਬੜਾ ਜਿਹਾ, ਉਹਦਾ ਕੰਮ ਕੀ ਹੈ? ਉਹ ਘਾਹ ਖੋਦ ਕੇ ਵੇਚਦਾ, ਉਹਦੀ ਕਿਰਤ ਹੈ, ਉਹਦੇ ਸਿਰ ਤੇ ਉਹਨੂੰ ਰੋਟੀ ਮਿਲਦੀ। ਉਹਨੂੰ ਪਤਾ ਲੱਗਾ ਕਿ ਸਾਡਾ ਗੁਰੂ ਆਇਆ ਹੈ। ਇਹ ਹੁਣ ਸਿੱਖ ਦਾ ਪ੍ਰੇਮ ਹੈ, ਪਿਆਰ ਆ ਗੁਰੂ ਨਾਲ। ਉਹਨੇ ਜਦੋਂ ਪਤਾ ਲੱਗਾ ਕਿ ਛੇਵੇਂ ਪਾਤਸ਼ਾਹ ਆਏ, ਉਹਨੇ ਇੱਕ ਘਾਹ ਦੀ ਪੰਡ ਤਾਜੇ ਦੀ ਬੰਨੀ, ਕੁਛ ਪੈਸੇ ਨਕਦ ਲੈ ਤੇ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦੀਦਾਰ ਕਰਨ ਤੁਰ ਪਿਆ। ਉਹਨੇ ਪੁੱਛਿਆ, ਮੈਂ ਸੱਚੇ ਪਾਤਸ਼ਾਹ ਦੇ ਦਰਬਾਰ ਵਿੱਚ ਜਾਣਾ ਹੈ। ਸਿਪਾਹੀਆਂ ਨੂੰ ਲੱਗਾ ਕਿ ਪਾਤਸ਼ਾਹ ਤੇ ਬਾਦਸ਼ਾਹ ਜਹਾਂਗੀਰ ਨੂੰ ਕਹਿੰਦੇ ਨੇ।
ਇਹਨੇ ਸ਼ਾਇਦ ਉੱਥੇ ਜਾਣਾ ਹੋਵੇ। ਉਹਨਾਂ ਨੇ ਗਰੀਬ ਘਾਹੀ ਨੂੰ ਜਹਾਂਗੀਰ ਵਾਲੇ ਪਾਸੇ ਤੋਰ ਦਿੱਤਾ। ਉਹ ਜਦੋਂ ਉੱਥੇ ਗਏ, ਜਾ ਕੇ ਉਹਨਾਂ ਨੇ ਇੱਕ ਟਕਾ ਤੇ ਘਾਹ ਦੀ ਪੰਡ ਬਾਦਸ਼ਾਹ ਦੇ ਅੱਗੇ ਰੱਖੀ। ਅਰਦਾਸ ਕਰਨ ਲੱਗਾ ਗਰੀਬ ਸਿੱਖ, ਸੱਚੇ ਪਾਤਸ਼ਾਹ ਮੇਰਾ ਜਨਮ ਮਰਨ ਕੱਟ ਦਿਓ, ਮੈਨੂੰ ਗੁਰਸਿੱਖੀ ਵਾਲਾ ਜੀਵਨ ਦਿਓ। ਬਾਦਸ਼ਾਹ ਨੂੰ ਪਤਾ ਲੱਗ ਗਿਆ ਇਹ ਭੁਲੇਖੇ ਦੇ ਨਾਲ ਇੱਥੇ ਮੇਰੇ ਪਾਸ ਆਇਆ, ਇਹਨੇ ਦੂਜੇ ਪਾਸੇ ਜਾਣਾ। ਜਹਾਂਗੀਰ ਨੇ ਕਿਹਾ, ਉਹ ਸਿੱਖਾ, ਮੈਂ ਤੈਨੂੰ ਧਨ ਦੇ ਸਕਦਾ, ਮੈਂ ਤੈਨੂੰ ਜਾਗੀਰ ਦੇ ਸਕਦਾ, ਤੂੰ ਲੈ ਲਾ ਜੋ ਲੈਣਾ ਹੈ, ਪਰ ਮੈਂ ਗੁਰਸਿੱਖੀ ਜਾਂ ਮੁਕਤੀ ਨਹੀਂ ਦੇ ਸਕਦਾ। ਸਿੱਖ ਨੂੰ ਪਤਾ ਲੱਗ ਗਿਆ ਇਹ ਮੇਰਾ ਸੱਚਾ ਪਾਤਸ਼ਾਹ ਨਹੀਂ, ਇਹ ਤਾਂ ਜਹਾਂਗੀਰ ਹੈ। ਗਰੀਬ ਸਿੱਖ ਨੇ ਘਾਹ ਦੀ ਪੰਡ ਵੀ ਚੁੱਕ ਲਈ, ਟਕਾ ਵੀ ਚੁੱਕ ਲਿਆ ਤੇ ਆਖਿਆ ਕਿ ਮੇਰੇ ਕੋਲੋਂ ਗਲਤੀ ਹੋ ਗਈ, ਇਹ ਭੇਟਾ ਮੇਰੇ ਗੁਰੂ ਦੀ ਹੈ ਤੇ ਗੁਰੂ ਪਾਸ ਹੀ ਜਾਵੇ। ਬਾਦਸ਼ਾਹ ਰੋਕਦਾ ਹੈ, ਪਰ ਸਿੱਖ ਕਹਿੰਦਾ ਮੈਨੂੰ ਬਾਦਸ਼ਾਹ ਦੀ ਪਰਵਾਹ ਨਹੀਂ, ਮੈਂ ਪਾਤਸ਼ਾਹ ਕੋਲ ਜਾਣਾ। ਸੱਚੇ ਪਾਤਸ਼ਾਹ ਦੇ ਕੋਲ ਜਦੋਂ ਆਇਆ, ਗੁਰੂ ਗਰੀਬ ਨਿਵਾਜ ਗੁਰੂ ਹਰਗੋਬਿੰਦ ਪਾਤਸ਼ਾਹ ਉੱਠੇ, ਘੁੱਟ ਕੇ ਸਿੱਖ ਨੂੰ ਛਾਤੀ ਦੇ ਨਾਲ ਲਾਇਆ, ਗਲਵੱਕੜੀ ਪਾਈ, ਸਿੱਖ ਨੇ ਅਰਦਾਸ ਕੀਤੀ ਤੇ ਪਾਤਸ਼ਾਹ ਨੇ ਪੂਰੀ ਕੀਤੀ। ਸਾਡਾ ਗੁਰੂ ਗੁਰੂ ਗਰੀਬ ਨਿਵਾਜ ਹੈ। ਸਾਨੂੰ ਨਹੀਂ ਪਰਵਾਹ ਕਿ ਬਾਦਸ਼ਾਹੀਆਂ ਸੰਸਾਰਕ ਤੌਰ ਤੇ ਕਿਹਦੇ ਕੋਲ ਨੇ। ਸਿੱਖ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਮੇਰਾ ਪਾਤਸ਼ਾਹ ਸਿਰਫ ਐਸ ਵਕਤ ਦਸ ਪਾਤਸ਼ਾਹੀਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਅਸੀਂ ਕਿਸੇ ਦੁਨਿਆਵੀ ਬਾਦਸ਼ਾਹ ਦੇ ਸਾਹਮਣੇ ਨਾ ਝੁਕਦੇ ਹਾਂ, ਨਾ ਝੁਕਾਂਗੇ। ਸਾਡੇ ਲਈ ਸਾਡੇ ਗੁਰੂ ਦਾ ਦਰ ਸੱਚਾ। ਗਰੀਬ ਸਿੱਖ ਦੀ ਸ਼ਰਧਾ ਵੇਖੋ, ਗੁਰੂ ਤੇ ਭਰੋਸਾ ਵੇਖੋ। ਮੈਂ ਜਦੋਂ ਹੁਣ ਪਿੰਡਾਂ ਦੇ ਵਿੱਚ ਜਾ ਰਿਹਾ ਹਾਂ, ਆ ਭੈਣਾਂ ਬੈਠੀਆਂ, ਮਾਵਾਂ ਬੈਠੀਆਂ, ਤਾਂ ਇੱਕ ਗੱਲ ਬੜੀ ਸਾਹਮਣੇ ਆ ਰਹੀ ਜੀ, ਕੁਛ ਸਿੱਖ ਉਹ ਸਿੱਖੀ ਨੂੰ ਛੱਡ ਕੇ ਤੇ ਦੂਜੇ ਪਾਸੇ ਜਾ ਰਹੇ। ਇਹਨੂੰ ਧਰਮ ਪਰਿਵਰਤਨ ਕਹਿੰਦੇ। ਇਹ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ। ਇਹ ਜਿਹੜਾ ਸਿੱਖ ਰੋਜ਼ ਅਰਦਾਸ ਕਰਦਾ ਹੋਵੇ, ਅਰਦਾਸ ਦਾ ਇੱਕ ਪੈਰਾ ਲਾਹੌਰ ਪਿਆ, ਜ਼ਰੂਰ ਜਾਓ। ਉਸ ਪੈਰੇ ਦੇ ਵਿੱਚ ਆਪਾਂ ਰੋਜ਼ ਪੜ੍ਹਦੇ ਆ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਕੁਰਬਾਨੀਆਂ ਕੀਤੀਆਂ, ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹ। ਇਹ ਉਹੀ ਸਿੱਖ ਜਿਨ੍ਹਾਂ ਨੂੰ ਕਿਹਾ ਗਿਆ ਸਿੱਖੀ ਛੱਡ ਦਿਓ, ਸਿੱਖੀ ਛੱਡ ਦਿਓ, ਤੁਹਾਨੂੰ ਸਾਰਾ ਕੁਝ ਮਿਲੇਗਾ, ਪਰ ਉਹਨਾਂ ਨੇ ਸਿੱਖੀ ਨਹੀਂ ਛੱਡੀ। ਜੇ ਕੋਈ ਪਿੰਡਾਂ ਦੇ ਵਿੱਚ ਸਾਡਾ ਗਰੀਬ ਸਿੱਖ ਭਰਾ ਹੈ, ਉਹਨੂੰ ਗਲੇ ਲਾਓ, ਆਪਾਂ ਗਲਵੱਕੜੀ ਪਾਈ। ਦੇਖੋ, ਗੁਰੂ ਦਾ ਬਾਣੀ ਵਿੱਚ ਇੱਕ ਬਚਨ ਹੈ, ਮਾਤਾ ਪ੍ਰੀਤ ਕਰੇ ਪੁੱਤ ਖਾਏ। ਮਾਂ ਖੁਸ਼ ਹੁੰਦੀ ਆ, ਆ ਮਾਵਾਂ ਬੈਠੀਆਂ, ਜਦੋਂ ਉਹਨਾਂ ਦੇ ਪੁੱਤ ਦੇ ਮੂੰਹ ਦੇ ਵਿੱਚ ਕੋਈ ਚੰਗੀ ਸ਼ੈ ਪੈਂਦੀ। ਮੀਨੇ ਪ੍ਰੀਤ ਭਈ ਜਲ ਨਹਾਏ। ਮੱਛੀ ਖੁਸ਼ ਹੁੰਦੀ ਹੈ ਜਦੋਂ ਉਹ ਸਮੁੰਦਰ ਦੇ ਵਿੱਚ ਜਾਂ ਖੁੱਲੇ ਪਾਣੀ 'ਚ ਚੁੱਭੀਆਂ ਲਾਉਂਦੀ ਹੈ। ਸਤਿਗੁਰ ਪ੍ਰੀਤ ਗੁਰ ਸਿੱਖ ਮੁਖ ਪਾਏ। ਗੁਰੂ ਖੁਸ਼ ਹੁੰਦਾ ਹੈ ਜਦੋਂ ਆਪਾਂ ਕਿਸੇ ਸਿੱਖ ਦੇ ਮੂੰਹ ਦੇ ਵਿੱਚ ਕੁਛ ਪਾਉਂਦੇ ਆ ਜਾਂ ਸਿੱਖ ਦੀ ਮਦਦ ਕਰਦੇ ਆ। ਗੁਰਮੁਖੋ, ਸੱਚੇ ਪਾਤਸ਼ਾਹ ਨੇ ਆਪਾਂ ਨੂੰ ਬੜਾ ਕੁਛ ਦਿੱਤਾ, ਕੋਈ ਸਾਨੂੰ ਕਮੀ ਨਹੀਂ। ਤੁਹਾਡੇ ਨਗਰ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ ਜੇ ਕੋਈ ਗਰੀਬ ਸਿੱਖ ਹੈ, ਉਹਦੇ ਬੱਚੇ ਸਕੂਲ ਪੜ੍ਹਦੇ ਨੇ, ਉਹਦੀ ਮਦਦ ਕਰੋ। ਪਿੰਡ ਦਾ ਆਪਾਂ ਸਾਰਿਆਂ ਨੂੰ ਦਸਵੰਧ ਕੱਢਣਾ ਚਾਹੀਦਾ, ਕਮਾਈ ਦਾ ਦਸਵਾਂ ਹਿੱਸਾ ਤਾਂ ਨਗਰ ਦੇ ਕਿਸੇ ਗਰੀਬ ਸਿੱਖ ਦੇ ਬੱਚਿਆਂ ਤੇ ਲਾਓ। ਕਿਸੇ ਗਰੀਬ ਸਿੱਖ ਦੀ ਧੀ ਦਾ ਵਿਆਹ ਹੈ, ਆਨੰਦ ਕਾਰਜ ਏ, ਤਾਂ ਮਿਲ ਜੁਲ ਕੇ ਆਪਾਂ ਸਮਝੀਏ ਸਾਡੀ ਵੀ ਧੀ ਆ, ਇਹ ਸਾਡੀ ਵੀ ਭੈਣ ਹੈ। ਆਪਾਂ ਆਪਣੇ ਗਰੀਬ ਸਿੱਖਾਂ ਨੂੰ ਗਲੇ ਲਾਈਏ, ਆਪਾਂ ਦੂਜੇ ਪਾਸੇ ਨਾ ਜਾਣ ਦਈਏ। ਭਾਵੇਂ ਕਿ ਮੈਂ ਮਹਿਸੂਸ ਕਰਦਾ ਇਹ ਨਹੀਂ ਵੀ ਹਰੇਕ ਸਿੱਖ ਗਰੀਬ ਉਧਰ ਨੂੰ ਜਾਂਦਾ, ਨਹੀਂ, ਇਹ ਗਰੀਬ ਸਿੱਖ ਬੜੇ ਸਿਦਕ ਵਾਲੇ ਨੇ, ਬੜੀ ਦ੍ਰਿੜਤਾ ਵਾਲੇ ਨੇ, ਪਰ ਸਾਡਾ ਵੀ ਇੱਕ ਫਰਜ਼ ਹੈ, ਅਸੀਂ ਆਪਣੇ ਭਰਾਵਾਂ ਨੂੰ ਗਲਵੱਕੜੀ ਪਾਈਏ, ਉਹਨਾਂ ਦੇ ਨਾਲ ਖੜੀਏ। ਕੋਈ ਵੀ ਜਾਤ ਪਾਤ ਸਾਡੇ ਵਿੱਚ ਨਹੀਂ ਹੈ। ਆ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਬਿਰਾਜਮਾਨ ਨੇ। ਇਸ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਦੇ ਅੰਦਰ।
ਬਹੁਤ ਜਨਮ ਵਿਛੁਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵ ਚਿਰ ਭਇਓ ਦਰਸ਼ਨ ਦੇਖੇ। ਭਗਤ ਰਵਿਦਾਸ ਜੀ ਮਹਾਰਾਜ ਬੈਠੇ ਨੇ, ਭਗਤ ਨਾਮਦੇਵ ਜੀ ਬੈਠੇ ਨੇ। ਇੱਕ ਸ਼ਬਦ ਗੁਰਬਾਣੀ ਦਾ ਆਪਾਂ ਪੜ੍ਹਦੇ ਹਾਂ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆਢ ਦਾਮ ਕੋ ਛੀਪਰੋ ਹੋਇਓ ਲਾਖੀਣਾ, ਬੁਨਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਰਾ ਭਇਓ ਗੁਣੀ ਹੀਰਾ। ਸਾਡੇ ਵਿੱਚ ਜਾਤ ਪਾਤ ਦੀ ਨਫ਼ਰਤ ਕਿੱਥੋਂ ਆ ਜਾਏ? ਸਾਡੇ ਵਿੱਚ ਨਾ ਜਾਤ ਦਾ ਹੰਕਾਰ ਏ ਤੇ ਨਾ ਜਾਤ ਦੀ ਹੀਨਤਾ ਏ, ਇਹ ਦੋਵੇਂ ਮਾੜੀਆਂ। ਨਾ ਹੀਣ ਭਾਵਨਾ ਮਹਿਸੂਸ ਕਰਨੀ ਵੀ ਮੈਂ ਨੀਵਾਂ ਤੇ ਨਾ ਹੰਕਾਰ ਕਰਨਾ। ਸਿੱਖ ਸਿਰਫ ਸਿੱਖ, ਸਿੱਖ ਦੀ ਕੋਈ ਜਾਤ ਨਹੀਂ। ਆਓ ਆਪਾਂ ਗੁਰੂ ਪਾਤਸ਼ਾਹ ਦੇ ਸਿਧਾਂਤ ਨਾਲ ਜੁੜੀਏ। ਭਾਈਚਾਰਾ, ਮਿਲਵਰਤਨ, ਇਤਫਾਕ ਤੇ ਗੁਰੂ ਘਰਾਂ ਦੇ ਵਿੱਚ ਹਾਜ਼ਰੀ ਤੇ ਬਾਣੀਆਂ ਦੇ ਪਹਿਰੇ ਵਧਾਈਏ। ਦੇਖੋ, ਪਾਤਸ਼ਾਹ ਨੇ ਬਾਣੀ ਦੇ ਵਿੱਚ ਆਖਿਆ ਵਾ, ਪਾਤਸ਼ਾਹ ਕਹਿੰਦੇ ਨੇ, ਨਾਨਕ ਬੋਲਣ ਝਖਣਾ, ਦੁੱਖ ਛੱਡ ਮੰਗੀਐ ਸੁੱਖ, ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਦੁੱਖ ਸੁੱਖ ਹੁੰਦੇ ਰਹਿਣੇ। ਦੁੱਖ ਆ ਗਿਆ ਤਾਂ ਕੋਈ ਦੂਜੇ ਪਾਸੇ ਭੱਜ ਗਿਆ ਜੀ, ਇਹ ਕਰਾਮਾਤ ਕਰਦੇ। ਸਾਨੂੰ ਤੇ ਗੁਰੂ ਨੇ ਕਿਹਾ, ਜੇ ਸੁੱਖ ਦੇ ਤਾਂ ਤੁਝੇ ਆਰਾਧੀ, ਦੁੱਖ ਭੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ। ਸਿੱਖ ਦੁੱਖਾਂ ਦੇ ਵੇਲੇ ਘਬਰਾਉਂਦਾ ਨਹੀਂ ਹੈ, ਉਹ ਬਾਣੀ ਦਾ ਆਸਰਾ ਲੈਂਦਾ ਹੈ। ਭੈਣਾਂ ਬੈਠੀਆਂ, ਮਾਵਾਂ ਬੈਠੀਆਂ ਨੇ, ਬਜ਼ੁਰਗ ਬੈਠੇ ਨੇ, ਆਪਾਂ ਗੁਰ ਭਾਈ ਆ ਸਾਰੇ, ਬਾਣੀ ਦੇ ਨਾਲ ਜੁੜੀਏ। ਘਰ ਦੇ ਵਿੱਚ ਗੁਰਬਾਣੀ ਦਾ ਪਾਠ ਕਰੀਏ। ਪਾਤਸ਼ਾਹ ਨੇ ਲਿਖ ਕੇ ਦਿੱਤਾ ਹੈ, ਜਿਹੜਾ ਬਾਣੀ ਨਾਲ ਜੁੜ ਗਿਆ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਉਹਦੀਆਂ ਚਿੰਤਾਵਾਂ ਦੂਰ ਹੋ ਜਾਣ। ਕੌਮੀ ਤੌਰ ਤੇ ਵੀ ਸੁਚੇਤ ਰਹੀਏ। ਸਾਡੀਆਂ ਸੰਸਥਾਵਾਂ ਪੰਥ ਨੇ ਕੁਰਬਾਨੀਆਂ ਦੇ ਨਾਲ ਕਾਇਮ ਕੀਤੀਆਂ ਨੇ। ਜੋ ਦਿੱਲੀ ਤੋਂ ਪਰੇ ਸਾਡੇ ਗੁਰਦੁਆਰਿਆਂ ਤੇ ਕਬਜ਼ਿਆਂ ਦੀ ਗੱਲ ਚੱਲੀ ਹੈ, ਪੰਥ ਕਦੇ ਵੀ ਆਪਣੇ ਗੁਰਦੁਆਰਿਆਂ ਦੇ ਵਿੱਚ ਬਾਹਰੀ ਤਾਕਤਾਂ ਦੀ ਦਖਲ ਅੰਦਾਜ਼ੀ ਬਰਦਾਸ਼ਤ ਨਹੀਂ ਕਰਦਾ। ਤੁਹਾਡਾ ਇਲਾਕਾ, ਇੱਥੇ ਬੜੇ ਬੜੇ ਯੋਧੇ ਹੋਏ ਨੇ। ਬਾਬਾ ਸੋਹਣ ਸਿੰਘ ਭਕਨਾ ਤੁਹਾਡੇ ਇਲਾਕੇ ਦਾ। ਫੇਰ ਗਦਰੀ ਬਾਬੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੂਰਾ ਸਮਰਪਿਤ ਸਨ, ਅੰਮ੍ਰਿਤਧਾਰੀ ਸਨ, ਉਹ ਵੀ ਇੱਥੇ ਹੋਏ। ਇਹ ਯੋਧਿਆਂ ਦੀ ਧਰਤੀ ਹੈ, ਮਾਝਾ ਯੋਧਿਆਂ ਦੀ ਧਰਤੀ ਹੈ। ਮਾਝਾ ਜਿਹੜਾ ਕੋਈ ਕਿਤੇ ਆਣ ਕੇ ਅਟਕਦਾ ਨਹੀਂ ਸੀ, ਜਦੋਂ ਇਸ ਮਾਝੇ ਦੀ ਧਰਤੀ ਤੇ ਪੈਰ ਰੱਖਦਾ ਸੀ ਤਾਂ ਉਸ ਵੇਲੇ ਸਿਕੰਦਰ ਵਰਗੇ ਦੇ ਵੀ ਪੈਰ ਕੰਬਦੇ ਸੀ। ਜਿਹੜਾ ਗਜ਼ਨੀ ਤੇ ਬਗਦਾਦ ਪੂਰਾ ਮੁਲਕ ਲੁੱਟਦਾ ਸੀ, ਪਰ ਜਦੋਂ ਇਸ ਧਰਤੀ ਤੇ ਆਉਂਦਾ ਸੀ ਉਹ ਵੀ ਕਹਿੰਦਾ ਸੀ, ਆ ਕਿਹੜੇ ਸਿੱਖ ਨੇ, ਕਿੱਥੇ ਰਹਿੰਦੇ ਨੇ, ਇਹਨਾਂ ਦੇ ਘਰ ਕਿਹੜੇ ਨੇ? ਆਪਾਂ ਨੂੰ ਮਾਣ ਹੋਣਾ ਚਾਹੀਦਾ ਹੈ। ਮਾਝੇ ਦੀ ਧਰਤੀ ਦੇ ਵਾਰਸਾਂ ਤੇ ਸੱਚੇ ਪਾਤਸ਼ਾਹ ਦੀ ਬਾਣੀ ਦੇ ਨਾਲ ਜੁੜ ਕੇ ਚੜ੍ਹਦੀ ਕਲਾ ਦੇ ਵਿੱਚ ਰਹੀਏ। ਗੁਰੂ ਪਾਤਸ਼ਾਹ ਖੰਡੇ ਬਾਟੇ ਦੀ ਪੌਲ ਅੰਮ੍ਰਿਤ ਦੀ ਦਾਤ ਲਈਏ, ਨੌਜਵਾਨਾਂ ਨੂੰ ਪ੍ਰੇਰਣਾ ਦੇ ਕੇ ਧਰਮ ਵਾਲੇ ਪਾਸੇ ਲਿਆਈਏ। ਇਹ ਪੰਜਾਬ, ਅੱਜ ਹੀ ਮੈਂ ਇੱਕ ਨੌਜਵਾਨ ਨੂੰ ਵਧਾਈ ਦਿੱਤੀ ਹੈ ਜਿਹੜਾ ਸੌ ਮੀਟਰ ਦੇ ਵਿੱਚ ਉਹਨੇ ਵਰਲਡ ਰਿਕਾਰਡ ਬਣਾਇਆ, ਭਾਰਤ ਦੇ ਵਿੱਚ ਇੱਕ ਭਾਰਤ ਦੇ ਵਿੱਚ ਇੱਕ ਰਿਕਾਰਡ ਬਣਾਇਆ। ਸਾਬਤ ਸੂਰਤ ਹੈ। ਲੋਕ ਕਹਿੰਦੇ ਉੱਡਦਾ ਪੰਜਾਬ ਹੈ, ਨਹੀਂ, ਇਹ ਦੌੜਦਾ ਪੰਜਾਬ ਹੈ, ਇਹ ਚੜ੍ਹਦੀ ਕਲਾ ਵਾਲਾ ਪੰਜਾਬ ਹੈ, ਇਹ ਗੁਰੂਆਂ ਦਾ ਪੰਜਾਬ ਹੈ। ਪੰਜਾਬ ਦੀ ਨੌਜਵਾਨੀ ਗੁਰੂਆਂ ਵੱਲ ਪਰਤ ਰਹੀ। ਮੇਰਾ ਮਿੱਤਰ ਹੈ ਹਰਮਨ ਰਾਣੀ ਤੱਕ, ਉਹ ਗਾਉਂਦਾ ਹੁੰਦਾ ਵਾ, ਭਟਕ ਗਏ ਨੇ ਭਾਵੇਂ ਗੱਭਰੂ, ਫੇਰ ਇੱਕ ਦਿਨ ਮੁੜ ਆਉਣਗੇ, ਮੁੱਖ ਹੋਣੇ ਆਨੰਦਪੁਰ ਵੱਲ ਨੂੰ, ਚੜ੍ਹਦੀ ਕਲਾ ਦੇ ਗੀਤ ਗਾਉਣਗੇ। ਆਓ ਲਹਿਰਾਂ ਬਣ ਕੇ ਉੱਠ ਕੇ ਤੇ ਸੱਚੇ ਪਾਤਸ਼ਾਹ ਦੇ ਦਰ ਘਰ ਨੂੰ ਕਾਫਲੇ ਬਣਾ ਕੇ ਤੁਰੀਏ, ਗੁਰੂ ਵਾਲੇ ਬਣੀਏ, ਗੁਰੂ ਅੰਗ ਸੰਗ ਹੈ। ਆਓ ਲਹਿਰਾਂ ਬਣ ਕੇ ਉੱਠ ਕੇ ਤੇ ਸੱਚੇ ਪਾਤਸ਼ਾਹ ਦੇ ਦਰ ਘਰ ਨੂੰ ਕਾਫਲੇ ਬਣਾ ਕੇ ਤੁਰੀਏ, ਗੁਰੂ ਵਾਲੇ ਬਣੀਏ, ਗੁਰੂ ਅੰਗ ਸੰਗ ਹੈ। ਗੁਰੂ ਕਿਤੇ ਦੂਰ ਨਹੀਂ। ਜੋ ਧਰਮ ਪ੍ਰਚਾਰ ਦੀ ਲਹਿਰ ਚੱਲਣੀ ਹੈ, ਤੁਹਾਡੇ ਇਲਾਕੇ ਦੇ ਵਿੱਚ ਇਹਦਾ ਬਹੁਤ ਜ਼ੋਰ ਰਹਿਣਾ ਹੈ। ਤੁਹਾਡੇ ਕੋਲ ਫੇਰ ਆਵਾਂਗੇ। ਮੈਂ ਕੌਮ ਦਾ ਇੱਕ ਸੇਵਾਦਾਰ ਹਾਂ। ਗੁਰੂ ਨੇ ਆਵਾਜ਼ ਮਾਰੀ ਹੈ ਸੇਵਾ ਦੇ ਲਈ, ਤਤਪਰ ਹਾਂ ਕੌਮ ਦੀ ਸੇਵਾ ਦੇ ਲਈ, ਪਰ ਸੰਗਤਾਂ ਦੇ ਸਹਿਯੋਗ ਦੀ ਲੋੜ ਹੈ। ਆਸ ਕਰਦੇ ਹਾਂ ਤੁਹਾਡੇ ਇਲਾਕੇ ਦੇ ਵਿੱਚ ਜਦੋਂ ਆਵਾਂਗੇ, ਆਪਾਂ ਕਾਫਲਿਆਂ ਵਾਂਗ ਚੱਲਾਂਗੇ। ਸਾਰੇ ਗੁਰ ਭਾਈਆਂ ਦਾ, ਭੈਣਾਂ ਦਾ, ਸਾਰਿਆਂ ਦੇ ਸਹਿਯੋਗ ਦੀ ਲੋੜ ਹੈ।